ਹਲਕਾ ਕਿਵੇਂ ਆ ਲੁਧਿਆਣਾ ਵੈਸਟ?
ਬਹੁਤ ਵਧੀਆ। ਲੁਧਿਆਣਾ ਵੈਸਟ ਬਹੁਤ ਵਧੀਆ, ਕਿਰਪਾ ਗੁਰੂ ਮਹਾਰਾਜ ਦੀ ਤੇ ਸਾਨੂੰ ਮਾਣ ਆ ਸਾਡੇ ਭਰਾ ਆਸ਼ੂ ਤੇ, ਉਹਨਾਂ ਦੀ ਮਿਹਨਤ ਤੇ ਤੇ ਜੋ ਉਹਨਾਂ ਨੇ ਆਪਣੇ ਕਾਰਜਕਾਲ ਦੌਰਾਨ, ਕਿਉਂਕਿ ਇੱਥੇ ਦੇ ਜੰਮਪਲ ਨੇ, ਇਹੀ ਗਲੀਆਂ 'ਚ ਖੇਡਿਆ ਬੰਦਾ ਉਹ, ਇੱਥੇ ਹੀ ਪੜਿਆ, ਬਿਲਕੁਲ ਜ਼ੀਰੋ ਤੋਂ ਸ਼ੁਰੂ ਹੋਇਆ, ਆਪਣੇ ਆਪ ਆਪਦਾ ਰਸਤਾ ਬਣਾਇਆ। ਪਹਿਲਾਂ ਐਮਸੀ ਲੜੇ, ਫਿਰ ਐਮਐਲਏ ਦੀਆਂ ਪੌੜੀਆਂ ਚੜ੍ਹੀਆਂ, ਫਿਰ ਮੰਤਰੀਸ਼ਿਪ ਤੇ ਗਏ, ਪੰਜਾਬ ਦੇ ਵਾਈਸ ਪ੍ਰਧਾਨ। ਲੋਕਾਂ ਨਾਲ ਗਰਾਊਂਡ ਰਿਐਲਿਟੀ ਤੇ ਜੁੜੇ ਹੋਏ ਨੇ, ਹਰ ਇੱਕ ਨੂੰ ਬਾਈ ਨੇਮ ਜਾਣਦੇ ਨੇ। ਇਸੇ ਮਿੱਟੀ 'ਚ ਉਹ ਇਨਸਾਨ ਜੰਮਿਆ, ਇਸੇ ਮਿੱਟੀ 'ਚ ਉਹਨੇ ਮਰਨਾ। ਕੋਈ ਉਹ ਬਾਹਰਲਾ ਕੈਂਡੀਡੇਟ ਨਹੀਂ। ਜਿਵੇਂ ਬਾਕੀ ਜੇ ਆਪਾਂ ਕੰਪੈਰੀਜ਼ਨ ਕਰੀਏ ਤਾਂ ਪ੍ਰੋਫੈਸ਼ਨਲੀ ਵੀ ਉਹ ਸ਼ੁਰੂ ਤੋਂ ਹੀ ਰਾਜਨੀਤੀ ਦੇ ਵਿੱਚ ਨੇ ਤੇ ਮੈਨੂੰ ਲੱਗਦਾ ਜਿੰਨੀ ਡਿਵੈਲਪਮੈਂਟ ਇਸ ਹਲਕੇ ਦੀ ਜਾਂ ਲੁਧਿਆਣੇ ਦੀ ਕਹਿ ਦਈਏ ਤਾਂ ਉਹ ਸਾਰਾ ਸਿਹਰਾ ਜਿਹੜਾ ਆਸ਼ੂ ਭਾਜੀ ਦੇ ਹੱਕ ਦੇ ਵਿੱਚ ਆਉਂਦਾ।